ਇੱਕ ਵੱਡੀ ਖਬਰ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਤਲਵੰਡੀ ਸਾਬੋ ਤੋਂ ਮਲਕਾਣਾ ਰੋਡ ਤੇ ਇੱਕ ਹਾਦਸਾ ਹੋਇਆ ਹੈ, ਜਿੱਥੇ ਇੱਕ ਗੱਡੀ ਪਲਟਣ ਦੀ ਖਬਰ ਹੈ ਜਿਹੜੀ ਉਹ ਸਾਹਮਣੇ ਆ ਰਹੀ ਹੈ। ਤਾਂ ਦੱਸ ਦਈਏ, ਜੋ ਗੱਡੀ ਪਲਟੀ ਹੈ ਇਹਦੇ ਵਿੱਚ ਜਾਨੀ ਨੁਕਸਾਨ ਤੋਂ ਜਿਹੜਾ ਬਚਾਅ ਹੋ ਗਿਆ। ਇਸ ਦੇ ਵਿੱਚ ਇੱਕ ਡਰਾਈਵਰ ਤੇ ਇੱਕ ਕੰਡਕਟਰ ਸੀ। ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ, ਪਰ ਗੱਡੀ ਦਾ ਕਾਫੀ ਨੁਕਸਾਨ ਹੋਇਆ ਹੈ। ਤਾਂ ਇਹ ਗੱਡੀ ਹੈ ਜਿਹੜੀ ਮੋਟਾ ਪੰਨੀਵਾਲ ਤੋਂ ਚੱਲੀ ਸੀ, ਜਿਸਨੇ ਅੰਮ੍ਰਿਤਸਰ ਜਾਣਾ ਸੀ। ਸੋ ਅੰਮ੍ਰਿਤਸਰ ਸਾਹਿਬ ਜਾਣਾ ਸੀ। ਇਹ ਗੱਡੀ ਹੈ ਜਿਹੜੀ ਫਰੂਟੀਆਂ ਦੇ ਨਾਲ ਭਰੀ ਹੋਈ ਸੀ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਕਾਫੀ ਨੁਕਸਾਨ ਹੈ ਜਿਹੜਾ ਗੱਡੀ ਦਾ ਵੀ ਹੋਇਆ। ਤਾਂ ਫਰੂਟੀਆਂ ਜਿਹੜੀਆਂ ਕਣਕ ਦੇ ਵਿੱਚ ਡੱਬੇ ਆ ਜਿਹੜੇ ਉਹ ਖਿਲਰੇ ਹੋਏ ਨਜ਼ਰ ਆ ਰਹੇ ਨੇ। ਤਾਂ ਕੰਡਕਟਰ ਦੇ ਦੱਸਣ ਮੁਤਾਬਕ ਕਾਰਨ ਹੈ ਹਜੇ ਤੱਕ ਨਹੀਂ ਪਤਾ ਲੱਗਿਆ ਕੀ ਕਾਰਨ ਬਣਿਆ ਹੈ। ਕੰਡਕਟਰ ਸਾਡੇ ਨਾਲ ਹੈ, ਡਰਾਈਵਰ ਮੌਕੇ ਤੇ ਨਹੀਂ ਸੀਗਾ। ਕੀ ਕਹਿਣਾ ਚਾਹੁੰਦੇ ਨੇ ਕੰਡਕਟਰ, ਆਓ ਕਰਦੇ ਹਾਂ ਗੱਲਬਾਤ।
ਕੀ ਨਾਮ ਹੈ ਤੁਹਾਡਾ ਜੀ?
ਹਰਬੰਸ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਆਏ ਸੀ ਤੁਸੀਂ? ਟਰੱਕ ਦੇ ਵਿੱਚ ਸੀ ਇਹਦੇ?
ਹਾਂਜੀ, ਮੋਟੇ ਪੰਨੇ ਤੋਂ ਚੱਲੇ ਸੀ ਜੀ।
ਮੋਟੇ ਪੰਨੀ ਵਾਲੇ ਤੋਂ ਚੱਲੇ ਸੀ?
ਹਾਂਜੀ, ਹਾਂਜੀ।
ਕਿਹੜੇ ਪਾਸੇ ਜਾ ਰਹੇ ਸੀ?
ਅੰਮ੍ਰਿਤਸਰ ਜੀ।
ਅੰਮ੍ਰਿਤਸਰ ਜਾਣਾ ਸੀ। ਕੀ ਇਹਦੇ ਵਿੱਚ?
ਫਰੂਟੀ ਹੈ ਜੀ।
ਫਰੂਟੀਆਂ ਨੇ?
ਹਾਂਜੀ।
ਪੀਣ ਵਾਲੀਆਂ?
ਹਾਂਜੀ।
ਕੀ ਕਾਰਨ ਬਣਿਆ ਜਿਹੜਾ ਇਹ ਪਲਟਿਆ ਗਾ?
ਜੀ ਇੰਨਾ ਮੈਨੂੰ ਨਹੀਂ ਪਤਾ, ਮੈਨੂੰ ਤਾਂ ਆ ਰਹੀ ਸੀ ਨੀਂਦ।
ਨੀਂਦ ਆ ਰਹੀ ਸੀ ਤੁਹਾਨੂੰ?
ਡਰਾਈਵਰ ਚਲਾਉ ਉਹ ਡਰਾਈਵਰ ਚਲਾਉਂਦਾ ਸੀ ਗੱਡੀ।
ਡਰਾਈਵਰ ਚਲਾਉਂਦਾ ਸੀ?
ਹਾਂਜੀ।
ਤੁਸੀਂ ਨਾਲ ਪਏ ਸੀ ਪਾਸੇ ਤੇ?
ਹਾਂ, ਮੈਂ ਤਾਂ ਪਿਛਲੀ ਸਾਈਡ ਸੀ, ਕੰਡਕਟਰ ਸਾਈਡ ਸੀ।
ਉਹਨਾਂ ਨੇ ਦੱਸਿਆ ਹੋਣਾ ਬਚਤ ਰਹੇਗੀ ਜਿਵੇਂ ਜਾਨੀ ਨੁਕਸਾਨ ਤੋਂ।
ਨਹੀਂ ਜੀ, ਮੈਂ ਤਾਂ ਬੇਹੋਸ਼ ਹੋ ਗਿਆ ਉਹਦੀ।
ਅੱਛਾ।
ਉਹ ਵੀ ਬੇਹੋਸ਼ ਹੋ ਗਿਆ।
ਹੂੰ।
ਇਹਨੇ ਪਤਾ ਨਹੀਂ ਕਿਵੇਂ ਫੋਨ ਫੋਨ ਕਰਿਆ।
ਹੂੰ।
ਉਸ ਨੇ ਕਰਿਆ ਜੀ, ਮੈਂ ਤਾਂ ਗੱਡੀ ਚੋਂ ਨਿਕਲਿਆ ਨਹੀਂ ਗਿਆ ਮੈਂ ਤਾਂ, ਉਹ ਭੱਜ ਕੇ ਲੱਭ ਨਿਕਲ ਗਿਆ।
ਅੱਛਾ।
ਫਿਰ ਉਹਨੇ ਪਤਾ ਨਹੀਂ ਫੋਨ ਕਰਿਆ ਕਿ ਕਿਵੇਂ ਕੁਛ, ਆਹ ਗੱਲ ਹੈ, ਮੈਨੂੰ ਤਾਂ ਪਤਾ ਨਾ, ਸੱਟ ਫੇਟ ਤਾਂ ਉਹਨੂੰ ਤਾਂ ਪਤਾ ਨਹੀਂ ਲੱਗਿਆ ਜੀ, ਗੁੰਮ ਹੋ ਗਿਆ, ਮੈਂ ਕੋਈ ਵੱਜ ਗਈ ਹੋਵੇ ਤਾਂ ਪਤਾ ਵੀ ਨਹੀਂ ਗਾ।
ਉਹਨਾਂ ਦੇ ਸੱਟ ਫੇਟ ਤਾਂ ਨਹੀਂ ਕੋਈ? ਫਿਰ ਉਹਨਾਂ ਨੂੰ ਕੌਣ ਲੈ ਕੇ ਗਿਆ?
ਕਾਰ ਤੇ ਗਏ ਜੀ।
ਕਾਰ ਤੇ ਲੈ ਕੇ ਗਿਆ। ਤੁਸੀਂ ਫੋਨ ਕਰਤਾ ਸੀ? ਤੁਹਾਡੇ ਆਪ ਦੇ ਬੰਦੇ ਆਏ ਸੀ?
ਹਾਂਜੀ, ਆਪਦੇ ਸੀ।
ਉਹ ਸਰਸੇ ਚਲੇ ਗਏ?
ਹਾਂਜੀ, ਸਰਸੇ ਬਾਗੇ।
ਮੰਨ ਲਓ ਉਹਨਾਂ ਨੇ ਆਪ ਫੋਨ ਕੀਤਾ ਹੈ।
ਹਾਂਜੀ, ਡਰਾਈਵਰ ਨਹੀਂ ਕਰਿਆ ਹੋਊਗਾ ਜੀ, ਫੇਰ ਹੀ ਪਤਾ ਲੱਗਿਆ ਉਹਨਾਂ ਨੂੰ।
ਤੁਹਾਡੀ ਗੱਲ ਨਹੀਂ ਹੋਈ ਡਰਾਈਵਰ ਨਾਲ ਬਾਅਦ 'ਚ?
ਨਾ, ਮੇਰੀ ਨਹੀਂ ਹੋਈ ਜੀ।
ਤੁਸੀਂ ਨਾਲ ਸੀਗੇ?
ਹਾਂ, ਨਾਲ ਜ਼ਰੂਰ ਸੀ।
ਕੈ ਜਾਣੇ ਸੀ ਤੁਸੀਂ?
ਦੋ ਹੀ ਸੀ ਬਸ, ਉਹ ਡਰਾਈਵਰ ਸੀਗਾ ਤੇ ਮੈਂ ਸੀ ਜੀ।
ਉਹਨਾਂ ਨੇ ਦੱਸਿਆ ਨਹੀਂ ਵੀ ਕੀ ਕਾਰਨ ਹੋਇਆ ਹੈ ਪਲਟਣ ਦਾ?
ਨਾ ਜੀ, ਇੰਨਾ ਟਾਈਮ ਹੀ ਨਹੀਂ ਲੱਗਿਆ ਜੀ।
ਅੱਛਾ, ਅਜੇ ਤੱਕ ਕੋਈ ਪਤਾ ਨਹੀਂ ਲੱਗਿਆ?
ਹਾਂਜੀ, ਆਪ ਮੈਂ ਤਾਂ ਬ- ਅੱਧੇ ਘੰਟੇ ਬਾਅਦ ਨਿਕਲਿਆ ਜੀ।
ਅੱਧੇ ਘੰਟੇ ਬਾਅਦ ਨਿਕਲੇ?
ਆ ਬਾਰੀ ਨਹੀਂ ਖੁੱਲੀ ਮੈਂ ਤਾਂ।
ਅੱਛਾ, ਨਹੀਂ ਫਿਰ ਉਹ ਪਹਿਲਾਂ ਨਿਕਲ ਗਏ?
ਉਹ ਹਾਂ, ਉਹ ਤਾਂ ਇਧਰਲੀ ਬਾਰੀ ਨਿਕਲ ਗਿਆ ਜੀ।
ਤੇ ਫਿਰ ਉਹਨਾਂ ਨੇ ਤੁਹਾਨੂੰ ਕੱਢਿਆ ਨਹੀਂ ਬਾਹਰ?
ਬਾਹਰ ਉਹਦਾ ਵਿੱਚ ਰੌਲਾ ਪਾਉਣ ਲੱਗ ਗਿਆ।
ਹਾਂ।
ਉਹਨੇ ਆਖਿਆ ਵੀ ਇਹ ਨਾ ਵੀ ਥੱਲੇ ਆ ਗਿਆ ਹੋਵੇ ਕਿਤੇ।
ਹੂੰ।
ਆਹੀ ਗੱਲ ਹੋਈ ਹੈ ਜੀ। ਬਾਕੀ ਮੈਨੂੰ ਤਾਂ ਨੀਂਦ ਸੀਗੀ ਜੀ, ਮੈਂ ਤਾਂ ਪੈ ਗਿਆ ਸਮਾਂ ਜੋਰਾ ਉੱਤੇ ਕੰਬਲ ਲੈ ਕੇ, ਦੋ ਕੰਬਲ ਸੀ ਵਿੱਚ।
ਫਿਰ ਤੁਸੀਂ ਆਪਦੇ ਮਾਲਕਾਂ ਨੂੰ ਫੋਨ ਕੀਤਾ?
ਆਪ ਆਪਣੇ ਦਾ ਪਾਪਾ ਹੈ ਜੀ।
ਅੱਛਾ, ਤੁਹਾ- ਤੁਹਾਡਾ ਬ੍ਰਦਰ ਚਲਾਉਂਦਾ ਸੀ?
ਹਾਂਜੀ, ਬ੍ਰਦਰ ਚਲਾਉਂਦਾ ਸੀ ਸਾਡਾ ਜੀ।
ਠੀਕ ਹੈ।